ਸੋ NEET ਪੇਪਰ ਲੀਕ ਮਾਮਲੇ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਅਪਡੇਟ ਸਾਹਮਣੇ ਆਇਆ। ਦੱਸ ਦਈਏ ਕਿ ਬਿਹਾਰ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਨੂੰ ਜਿਹੜੀ ਹੈ ਇਸ ਦੀ ਜਾਂਚ ਰਿਪੋਰਟ ਸੌਂਪ ਦਿੱਤੀ ਗਈ ਸੀਗੀ ਬਾਈ ਜੂਨ ਨੂੰ, ਤੇ ਜਿਸ ਦੇ ਵਿੱਚ ਬਹੁਤ ਹੀ ਅਹਿਮ ਖੁਲਾਸੇ ਸਾਹਮਣੇ ਆਏ ਨੇ। ਜਾਣਕਾਰੀ ਮੁਤਾਬਿਕ ਪਤਾ ਲੱਗਿਆ ਕਿ ਕੁਝ ਪੇਪਰ ਮੱਚੇ ਹੋਏ ਮਿਲੇ ਸੀਗੇ ਔਰ ਜਿਹੜੇ ਉਹ ਮੱਚੇ ਹੋਏ ਪੇਪਰ ਮਿਲੇ ਸੀ, ਉਹਨਾਂ ਨੂੰ ਫੋਰੈਂਸਿਕ ਜਾਂਚ ਦੇ ਵਿੱਚ ਜਦੋਂ ਭੇਜਿਆ ਗਿਆ, ਟੀਮ ਦੀ ਸਹਾਇਤਾ ਲਈ ਗਈ, ਤਾਂ ਪਤਾ ਲੱਗਿਆ ਕਿ ਉਹੀ ਇਹ ਪੇਪਰ ਨੇਗੇ ਜਿਹੜੇ ਲੀਕ ਹੋਏ ਨੇਗੇ। ਤਾਂ ਵੱਡੀ ਹੈਰਾਨੀ ਦੀ ਗੱਲ ਹੈ ਕਿ ਜਾਣਕਾਰੀ ਜੋ ਫੋਰੈਂਸਿਕ ਟੀਮ ਨੇ ਸਾਂਝੀ ਕੀਤੀ ਕਿ ਅਠਾਹਠ ਜਿਹੜੇ ਕੁਐਸਚਨ ਸੀਗੇ ਉਹਦੇ ਨਾਲ ਮੈਚ ਪਾਏ ਕਿ ਜਿਹੜੇ ਮੱਚੇ ਹੋਏ ਪੇਪਰ ਸੀ ਉਹਨਾਂ ਦੇ ਵਿੱਚ ਦੇਖਿਆ ਗਿਆ, ਤੇ ਕਹਿੰਦੇ ਸੀਰੀਅਲ ਨੰਬਰ ਵੀ Same ਸੀਗੇ। ਤਾਂ ਇਹਦੇ ਵਿੱਚ ਹੋਰ ਇੱਕ ਅਪਡੇਟ ਜੋ ਸਾਹਮਣੇ ਆਇਆ ਕਿ ਝਾਰਖੰਡ ਦੇ ਸਕੂਲ ਦੇ ਵਿੱਚ ਸੈਂਟਰ ਬਣਿਆ ਸੀਗਾ ਜਿੱਥੇ ਇਹ ਪੇਪਰ ਹੋਇਆ, ਤਾਂ ਕਹਿੰਦੇ ਕਿ ਪਹਿਲਾਂ ਹੀ ਪੇਪਰ ਮਿਲ ਗਏ ਸੀਗੇ ਬੱਚਿਆਂ ਨੂੰ। ਤਾਂ ਇਹਦੇ ਵਿੱਚ ਇਹ ਵੀ ਜਾਣਕਾਰੀ ਸਾਹਮਣੇ ਆਈ, ਕਹਿੰਦੇ ਕਿ ਜਦੋਂ ਪੇਪਰ ਸੀਗਾ ਉਹਨੂੰ ਜਦੋਂ ਚੈੱਕ ਕੀਤਾ ਗਿਆ, ਪਤਾ ਲੱਗਿਆ ਕਿ ਜਿਹੜੇ ਇਹ ਪੇਪਰ ਮੱਚੇ ਹੋਏ ਸੀ ਉੱਥੇ ਬੱਚਿਆਂ ਨੇ ਮਚਾਏ ਜਿੱਥੇ ਉਹ ਬੱਚੇ ਰਹੇ ਸੀਗੇ। ਤਾਂ ਜਦੋਂ ਸੈਂਟਰ ਦੇ ਵਿੱਚ ਜਾ ਕੇ ਪਤਾ ਕੀਤਾ ਗਿਆ, ਤਾਂ ਜਦੋਂ ਚੈੱਕ ਕੀਤਾ ਗਿਆ, ਉਹ ਕਹਿੰਦੇ ਕਿ ਜਿਹੜੇ ਪੇਪਰ ਜਿਹੜੇ ਵਿੱਚ ਪੈਕ ਸੀਗੇ ਉਹ ਲਿਫਾਫੇ ਦੇ ਵਿੱਚ, ਤਾਂ ਉਹ ਗਲਤ ਸਾਈਡ ਤੋਂ ਫਟਿਆ ਹੋਇਆ ਸੀ। ਹਾਲਾਂਕਿ ਸਕੂਲ ਦੇ ਪ੍ਰਿੰਸੀਪਲ ਜਿਹੜੇ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੈਗੇ, ਉਹ ਕਹਿੰਦੇ ਕਿ ਇਸ ਤੋਂ ਪਹਿਲਾਂ ਹੀ ਪੇਪਰ ਲੀਕ ਹੋ ਚੁੱਕਿਆ ਸੀਗਾ, ਸਕੂਲ ਤੋਂ ਆਉਣ ਤੋਂ ਪਹਿਲਾਂ, ਸਾਨੂੰ ਇਸ ਬਾਰੇ ਨਹੀਂ ਕੋਈ ਵੀ ਪਤਾ ਹੈਗਾ, ਪਰ ਅਸੀਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕੀਤਾ ਹੈਗਾ। ਤਾਂ ਹੁਣ ਦੀ ਜੇ ਜਾਣਕਾਰੀ ਸਾਂਝੀ ਕਰੀਏ ਤਾਂ ਅਠਾਰਾਂ ਲੋਕ ਇਸ ਮਾਮਲੇ ਦੇ ਵਿੱਚ ਅਰੈਸਟ ਹੋ ਚੁੱਕੇ ਨੇ, ਜਿਹੜਾ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ ਗਈ ਹੈ, ਕਿਉਂਕਿ ਇਕਨੋਮਿਕ ਆਫੈਂਸ ਯੂਨਿਟ ਹੈਗੀ ਜਿਹੜੀ ਬਿਹਾਰ ਦੀ, ਉਹਨਾਂ ਦੇ ਵੱਲੋਂ ਰਿਪੋਰਟ ਬਣਾ ਕੇ ਅੱਗੇ ਦਿੱਤੀ ਗਈ ਸੀ ਕਿ ਜਿਹਦੇ ਵਿੱਚ ਇਹ ਸਾਰੀਆਂ ਗੱਲਾਂ ਦਾ ਖੁਲਾਸਾ ਹੋਇਆ ਕਿ ਕਿਸ ਤਰ੍ਹਾਂ ਜਿਹੜਾ ਪੇਪਰ ਲੀਕ ਕੀਤਾ ਗਿਆ। ਔਰ ਦੱਸ ਦਈਏ ਕਿ ਪੰਜ ਮਈ ਨੂੰ ਪੇਪਰ ਹੁੰਦਾ, ਤਾਂ ਪੇਪਰ ਹੋਣ ਤੋਂ ਪਹਿਲਾਂ ਹੀ ਜਿਹੜੇ ਬੱਚੇ ਨੇ ਉਹਨਾਂ ਸੌ ਬੱਚਿਆਂ ਦੇ ਕੋਲੇ ਇਹ ਕੁਐਸਚਨ ਪੇਪਰ ਪਹੁੰਚ ਜਾਂਦਾ ਵਿਦ ਆਨਸਰਸ, WhatsApp message ਦੇ ਰਾਹੀਂ ਇਹ ਜਾਂਦਾ ਹੈ। ਤੇ ਹੁਣ ਤੱਕ ਦੀ ਜਿਹੜੀ ਇਹ ਡਿਟੇਲ ਸਾਹਮਣੇ ਆਈ ਹੈ ਔਰ ਇਹਦੇ ਵਿੱਚ ਸਰਕਾਰੀ ਕਰਮਚਾਰੀਆਂ ਦੀ ਸਭ ਦੀ ਜਾਂਚ ਹੋ ਰਹੀ ਹੈਗੀ ਔਰ ਵੱਡੇ ਲੈਵਲ ਤੇ ਕਹਿ ਲਓ ਕਿ ਬਹੁਤ ਹੀ ਵੱਡੀ ਬਦਨਾਮੀ ਵਾਲੀ ਗੱਲ ਹੋ ਚੁੱਕੀ ਹੈ ਕਿ ਇੰਡੀਆ ਦੇ ਵਿੱਚ ਇਸ ਤਰ੍ਹਾਂ, ਕਿਉਂਕਿ ਫੋਰਨ ਦੀ ਜੇ ਗੱਲ ਕੀਤੀ ਜਾਵੇ, ਫੋਰਨ ਦੇ ਲੋਕ ਇੰਡੀਆ ਦੀ ਪੜ੍ਹਾਈ ਨੂੰ ਕੁਛ ਨਹੀਂ ਮੰਨਦੇ। ਕਿਤੇ ਨਾ ਕਿਤੇ ਉਹਨਾਂ ਨੂੰ ਹੁੰਦਾ ਕਿ ਉੱਥੋਂ ਦੀ ਫਰਜ਼ੀ ਡਿਗਰੀਆਂ ਹੁੰਦੀਆਂ ਨੇ ਜਾਂ ਸਹੀ ਤਰੀਕੇ ਦੇ ਨਾਲ ਨਹੀਂ ਪੜ੍ਹਾਇਆ ਜਾਂਦਾ। ਕਿਤੇ ਨਾ ਕਿਤੇ ਅਸੀਂ ਉਹ ਚੀਜ਼ ਕਾਇਮ ਕਰਤੀ ਕਿ ਸਾਡੇ ਇੰਡੀਆ ਦੇ ਵਿੱਚ ਅਸੀਂ ਇਸ ਤਰ੍ਹਾਂ ਘਪਲੇਬਾਜ਼ੀਆਂ ਚੱਲਦੀ, ਕਿਉਂਕਿ ਦੋਸਤੋ ਤੇਈ ਲੱਖ ਲੋਕਾਂ ਨੇ, ਬੱਚਿਆਂ ਨੇ ਪੇਪਰ ਭਰਿਆ ਸੀਗਾ। ਇੱਕ ਸੁਪਨਾ ਸੀ ਤੇਈ ਲੱਖ ਬੱਚਿਆਂ ਦਾ ਕਿ ਉਹ ਕੁਛ ਕਰਨਗੇ, ਪਰ ਜਦੋਂ ਇਸ ਤਰ੍ਹਾਂ ਦੀਆਂ ਹਰਕਤਾਂ ਹੁੰਦੀਆਂ ਨੇ ਤਾਂ ਬੇਹੱਦ ਹੀ ਮਨ ਖਰਾਬ ਹੁੰਦਾ। ਸੋ ਬੱਚਿਆਂ ਦੇ ਭਵਿੱਖ ਦੇ ਨਾਲ ਇਹ ਖਿਲਵਾੜ ਕੀਤਾ ਗਿਆ ਤੇ ਜਾਂਚ ਹੁਣ ਸੀਬੀਆਈ ਦੇ ਕੋਲ ਪਹੁੰਚ ਗਈ ਹੈ। ਸੋ NEET ਪੇਪਰ ਲੀਕ ਮਾਮਲੇ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਅਪਡੇਟ ਸਾਹਮਣੇ ਆਇਆ। ਦੱਸ ਦਈਏ ਕਿ ਬਿਹਾਰ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਨੂੰ ਜਿਹੜੀ ਹੈ ਇਸ ਦੀ ਜਾਂਚ ਰਿਪੋਰਟ ਸੌਂਪ ਦਿੱਤੀ ਗਈ ਸੀਗੀ ਬਾਈ ਜੂਨ ਨੂੰ, ਤੇ ਜਿਸ ਦੇ ਵਿੱਚ ਬਹੁਤ ਹੀ ਅਹਿਮ ਖੁਲਾਸੇ ਸਾਹਮਣੇ ਆਏ ਨੇ। ਜਾਣਕਾਰੀ ਮੁਤਾਬਿਕ ਪਤਾ ਲੱਗਿਆ ਕਿ ਕੁਝ ਪੇਪਰ ਮੱਚੇ ਹੋਏ ਮਿਲੇ ਸੀਗੇ ਔਰ ਜਿਹੜੇ ਉਹ ਮੱਚੇ ਹੋਏ ਪੇਪਰ ਮਿਲੇ ਸੀ, ਉਹਨਾਂ ਨੂੰ ਫੋਰੈਂਸਿਕ ਜਾਂਚ ਦੇ ਵਿੱਚ ਜਦੋਂ ਭੇਜਿਆ ਗਿਆ, ਟੀਮ ਦੀ ਸਹਾਇਤਾ ਲਈ ਗਈ, ਤਾਂ ਪਤਾ ਲੱਗਿਆ ਕਿ ਉਹੀ ਇਹ ਪੇਪਰ ਨੇਗੇ ਜਿਹੜੇ ਲੀਕ ਹੋਏ ਨੇਗੇ। ਤਾਂ ਵੱਡੀ ਹੈਰਾਨੀ ਦੀ ਗੱਲ ਹੈ ਕਿ ਜਾਣਕਾਰੀ ਜੋ ਫੋਰੈਂਸਿਕ ਟੀਮ ਨੇ ਸਾਂਝੀ ਕੀਤੀ ਕਿ ਅਠਾਹਠ ਜਿਹੜੇ ਕੁਐਸਚਨ ਸੀਗੇ, ਉਹਦੇ ਨਾਲ ਮੈਚ ਪਾਏ ਕਿ ਜਿਹੜੇ ਮੱਚੇ ਹੋਏ ਪੇਪਰ ਸੀ ਉਹਨਾਂ ਦੇ ਵਿੱਚ ਦੇਖਿਆ ਗਿਆ, ਤੇ ਕਹਿੰਦੇ ਸੀਰੀਅਲ ਨੰਬਰ ਵੀ Same ਸੀਗੇ। ਤਾਂ ਇਹਦੇ ਵਿੱਚ ਹੋਰ ਇੱਕ ਅਪਡੇਟ ਜੋ ਸਾਹਮਣੇ ਆਇਆ ਕਿ ਝਾਰਖੰਡ ਦੇ ਸਕੂਲ ਦੇ ਵਿੱਚ ਸੈਂਟਰ ਬਣਿਆ ਸੀਗਾ ਜਿੱਥੇ ਇਹ ਪੇਪਰ ਹੋਇਆ, ਤਾਂ ਕਹਿੰਦੇ ਕਿ ਪਹਿਲਾਂ ਹੀ ਪੇਪਰ ਮਿਲ ਗਏ ਸੀਗੇ ਬੱਚਿਆਂ ਨੂੰ। ਤਾਂ ਇਹਦੇ ਵਿੱਚ ਇਹ ਵੀ ਜਾਣਕਾਰੀ ਸਾਹਮਣੇ ਆਈ, ਕਹਿੰਦੇ ਕਿ ਜਦੋਂ ਪੇਪਰ ਸੀਗਾ ਉਹਨੂੰ ਜਦੋਂ ਚੈੱਕ ਕੀਤਾ ਗਿਆ, ਪਤਾ ਲੱਗਿਆ ਕਿ ਜਿਹੜੇ ਇਹ ਪੇਪਰ ਮੱਚੇ ਹੋਏ ਸੀ ਉੱਥੇ ਬੱਚਿਆਂ ਨੇ ਮਚਾਏ ਜਿੱਥੇ ਉਹ ਬੱਚੇ ਰਹੇ ਸੀਗੇ। ਤਾਂ ਜਦੋਂ ਸੈਂਟਰ ਦੇ ਵਿੱਚ ਜਾ ਕੇ ਪਤਾ ਕੀਤਾ ਗਿਆ, ਤਾਂ ਜਦੋਂ ਚੈੱਕ ਕੀਤਾ ਗਿਆ, ਉਹ ਕਹਿੰਦੇ ਕਿ ਜਿਹੜਾ ਪੇਪਰ ਜਿਹੜੇ ਵਿੱਚ ਪੈਕ ਸੀਗੇ ਉਹ ਲਿਫਾਫੇ ਦੇ ਵਿੱਚ, ਤਾਂ ਉਹ ਗਲਤ ਸਾਈਡ ਤੋਂ ਫਟਿਆ ਹੋਇਆ ਸੀ। ਹਾਲਾਂਕਿ ਸਕੂਲ ਦੇ ਪ੍ਰਿੰਸੀਪਲ ਜਿਹੜੇ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੈਗੇ, ਉਹ ਕਹਿੰਦੇ ਕਿ ਇਸ ਤੋਂ ਪਹਿਲਾਂ ਹੀ ਪੇਪਰ ਲੀਕ ਹੋ ਚੁੱਕਿਆ ਸੀਗਾ, ਸਕੂਲ ਤੋਂ ਆਉਣ ਤੋਂ ਪਹਿਲਾਂ ਸਾਨੂੰ ਇਸ ਬਾਰੇ ਨਹੀਂ ਕੋਈ ਵੀ ਪਤਾ ਹੈਗਾ, ਪਰ ਅਸੀਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕੀਤਾ ਹੈਗਾ। ਤਾਂ ਹੁਣ ਦੀ ਜੇ ਜਾਣਕਾਰੀ ਸਾਂਝੀ ਕਰੀਏ ਤਾਂ ਅਠਾਰਾਂ ਲੋਕ ਇਸ ਮਾਮਲੇ ਦੇ ਵਿੱਚ ਅਰੈਸਟ ਹੋ ਚੁੱਕੇ ਨੇ, ਜਿਹੜਾ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ ਗਈ ਹੈ, ਕਿਉਂਕਿ ਇਕਨੋਮਿਕ ਆਫੈਂਸ ਯੂਨਿਟ ਹੈਗੀ ਜਿਹੜੀ ਬਿਹਾਰ ਦੀ, ਉਹਨਾਂ ਦੇ ਵੱਲੋਂ ਰਿਪੋਰਟ ਬਣਾ ਕੇ ਅੱਗੇ ਦਿੱਤੀ ਗਈ ਸੀ ਕਿ ਜਿਹਦੇ ਵਿੱਚ ਇਹ ਸਾਰੀਆਂ ਗੱਲਾਂ ਦਾ ਖੁਲਾਸਾ ਹੋਇਆ ਕਿ ਕਿਸ ਤਰ੍ਹਾਂ ਜਿਹੜਾ ਪੇਪਰ ਲੀਕ ਕੀਤਾ ਗਿਆ। ਔਰ ਦੱਸ ਦਈਏ ਕਿ ਪੰਜ ਮਈ ਨੂੰ ਪੇਪਰ ਹੁੰਦਾ ਹੈ, ਤਾਂ ਪੇਪਰ ਹੋਣ ਤੋਂ ਪਹਿਲਾਂ ਹੀ ਜਿਹੜੇ ਬੱਚੇ ਨੇ ਉਹਨਾਂ ਸੌ ਬੱਚਿਆਂ ਦੇ ਕੋਲੇ ਇਹ ਕੁਐਸਚਨ ਪੇਪਰ ਪਹੁੰਚ ਜਾਂਦਾ ਹੈ ਵਿਦ ਆਨਸਰਸ, WhatsApp message ਦੇ ਰਾਹੀਂ ਇਹ ਜਾਂਦਾ ਹੈ। ਤੇ ਹੁਣ ਤੱਕ ਦੀ ਜਿਹੜੀ ਇਹ ਡਿਟੇਲ ਸਾਹਮਣੇ ਆਈ ਹੈ ਔਰ ਇਹਦੇ ਵਿੱਚ ਸਰਕਾਰੀ ਕਰਮਚਾਰੀਆਂ ਦੀ ਸਭ ਦੀ ਜਾਂਚ ਹੋ ਰਹੀ ਹੈਗੀ ਔਰ ਵੱਡੇ ਲੈਵਲ ਤੇ ਕਹਿ ਲਓ ਕਿ ਬਹੁਤ ਹੀ ਵੱਡੀ ਬਦਨਾਮੀ ਵਾਲੀ ਗੱਲ ਹੋ ਚੁੱਕੀ ਹੈ ਕਿ ਇੰਡੀਆ ਦੇ ਵਿੱਚ ਇਸ ਤਰ੍ਹਾਂ, ਕਿਉਂਕਿ ਫੋਰਨ ਦੀ ਜੇ ਗੱਲ ਕੀਤੀ ਜਾਵੇ, ਫੋਰਨ ਦੇ ਲੋਕ ਇੰਡੀਆ ਦੀ ਪੜ੍ਹਾਈ ਨੂੰ ਕੁਛ ਨਹੀਂ ਮੰਨਦੇ। ਕਿਤੇ ਨਾ ਕਿਤੇ ਉਹਨਾਂ ਨੂੰ ਹੁੰਦਾ ਕਿ ਉੱਥੋਂ ਦੀ ਫਰਜ਼ੀ ਡਿਗਰੀਆਂ ਹੁੰਦੀਆਂ ਨੇ ਜਾਂ ਸਹੀ ਤਰੀਕੇ ਦੇ ਨਾਲ ਨਹੀਂ ਪੜ੍ਹਾਇਆ ਜਾਂਦਾ। ਕਿਤੇ ਨਾ ਕਿਤੇ ਅਸੀਂ ਉਹ ਚੀਜ਼ ਕਾਇਮ ਕਰਤੀ ਕਿ ਸਾਡੇ ਇੰਡੀਆ ਦੇ ਵਿੱਚ ਅਸੀਂ ਇਸ ਤਰ੍ਹਾਂ ਘਪਲੇਬਾਜ਼ੀਆਂ ਚੱਲਦੀ, ਕਿਉਂਕਿ ਦੋਸਤੋ ਤੇਈ ਲੱਖ ਲੋਕਾਂ ਨੇ, ਬੱਚਿਆਂ ਨੇ ਪੇਪਰ ਭਰਿਆ ਸੀਗਾ। ਇੱਕ ਸੁਪਨਾ ਸੀ ਤੇਈ ਲੱਖ ਬੱਚਿਆਂ ਦਾ ਕਿ ਉਹ ਕੁਛ ਕਰਨਗੇ, ਪਰ ਜਦੋਂ ਇਸ ਤਰ੍ਹਾਂ ਦੀਆਂ ਹਰਕਤਾਂ ਹੁੰਦੀਆਂ ਨੇ ਤਾਂ ਬੇਹੱਦ ਹੀ ਮਨ ਖਰਾਬ ਹੁੰਦਾ। ਸੋ ਬੱਚਿਆਂ ਦੇ ਭਵਿੱਖ ਦੇ ਨਾਲ ਇਹ ਖਿਲਵਾੜ ਕੀਤਾ ਗਿਆ ਤੇ ਜਾਂਚ ਹੁਣ ਸੀਬੀਆਈ ਦੇ ਕੋਲ ਪਹੁੰਚ ਗਈ ਹੈ।